ਥਰੂ ਚੌਪਾਲ ਇੱਕ ਸੌ ਬਿਆਸੀ ਕੰਟਰੀਜ਼ ਵਿੱਚ ਹੁਣ ਜਿਹੜੇ ਪੰਜਾਬੀ ਉੱਥੇ ਵਸੇ ਨੇ, ਉਹ ਵੀ ਦੇਖ ਸਕਣਗੇ ਆਪਣੀ ਫਿਲਮ।
ਹੂੰ। ਇਹ ਡਿਸੀਜਨ ਤੁਹਾਡਾ ਸੀਗਾ ਜਾਂ ਫਿਰ ਚੌਪਾਲ ਨੇ ਲਿਆ ਡਿਸੀਜਨ?
ਬਸ ਮਿਲਿਆ ਜੁਲਾ ਹੀ ਸੀ ਜੀ।
ਤੁਸੀਂ ਇੱਕ ਫਿਲਮ ਦੇ ਜ਼ਰੀਏ ਐਫਰਟ ਕੀਤੇ ਸਰ, ਹਨਾ, ਲੋਕਾਂ ਨੂੰ ਦੱਸਣ ਦਾ ਵੀ ਆਹ ਚੀਜ਼ਾਂ ਅਸੀਂ ਸਹੀ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ।
ਐਨਵਾਇਰਮੈਂਟਲ ਚੇਂਜਸ ਹੁੰਦੇ ਨੇ, ਇਹ ਬਹੁਤ ਸਾਲਾਂ 'ਚ ਹੁੰਦੇ ਨੇ, ਪਰ ਉਹਨੂੰ ਕਰੈਕਟ ਕਰਨ ਦੀ ਸ਼ੁਰੂਆਤ ਹੁਣੇ ਕਰਨੀ ਪੈਣੀ ਹੈ।
ਕੁਛ ਇੱਦਾਂ ਦੀ ਵੀ ਗੱਲ ਹੈ ਕਿ ਲੋਕ ਹੁਣ ਜਾਗਰੂਕ ਵੀ ਹੋਏ ਹੈ, ਪਿੰਡਾਂ ਦੇ ਵਿੱਚ ਵੀ ਲੋਕ ਲਾ ਰਹੇ ਹੈ ਦਰਖਤ ਵਗੈਰਾ। ਔਰ ਜੇ ਅਸੀਂ ਖੁਦ ਜਾਗਰੂਕ ਨਾ ਹੋਏ ਤਾਂ ਨੇਚਰ ਬਹੁਤ ਬੇਅੰਤ ਹੈ ਔਰ ਬੜੀ ਪਾਵਰਫੁਲ ਹੈ, ਇਹਨਾਂ ਤਾਂ ਚੇਂਜ ਲਿਆ ਹੀ ਦੇਣਾ, ਜਿੱਦਾਂ ਕਰੋਨਾ ਆ ਗਿਆ ਸੀਗਾ।
ਕੁਦਰਤ ਨਾਲ ਪਿਆਰ ਸਾਨੂੰ ਹੀ ਕਰਨਾ ਪੈਣਾ, ਕਿਸੇ ਹੋਰ ਨੇ ਨਹੀਂ ਕਰਨਾ। ਤੁਸੀਂ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਹੋ?
ਹਾਂ, ਮੈਂ ਸੈਲੀਬ੍ਰੇਸ਼ਨ ਦੀ ਥਾਂ ਤੇ ਪਰਮਾਤਮਾ ਦਾ thanks ਕਰਦਾ ਹੁੰਦਾ।
ਮੇਰਾ ਕੀ, ਮੈਂ ਫਤਿਹਗੜ੍ਹ ਸਾਹਿਬ ਨੂੰ ਬਹੁਤ ਮੰਨਦਾ ਜੀ।
ਓਕੇ ਜੀ। ਹੂੰ।
ਮੈਂ ਛੱਬੀ ਸਤੰਬਰ ਜਾਣਾ ਹੀ ਜਾਣਾ, ਛੱਬੀ ਸਤੰਬਰ is my birthday, ਤਾਂ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ ਹੀ ਹੁੰਦਾ ਉਸ ਦਿਨ, ਚਾਹੇ ਕੁਝ ਵੀ ਹੋ ਜਾਏ।
September ਜੀ। ਓਕੇ।
ਮੈਨੂੰ ਬੜੀ ਵਾਈਬ ਔਰ ਪਾਵਰ ਮਿਲਦੀ ਉੱਥੋਂ ਭੋਰਾ ਸਾਹਿਬ ਥੱਲੇ ਬਹਿ ਕੇ।
ਹੂੰ।
ਔਰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਬਹੁਤ ਸਾਰੀ ਸਕ੍ਰਿਪਟਸ ਐਂਡ ਕਨਸੈਪਟਸ, ਆਈਡੀਆਜ਼ ਮੈਨੂੰ ਉੱਥੇ ਬੜੇ ਆਮਦ ਹੋਏ ਨੇ।
ਮੈਨੂੰ ਲੱਗਦਾ ਹੈ ਕਿ ਇਹ ਕੋਈ ਜ਼ਿਆਦਾ ਵਧੀਆ ਸੈਲੀਬ੍ਰੇਸ਼ਨ ਨਹੀਂ ਹੈ, ਕੇਕ ਕੱਟਿਆ ਔਰ ਮੋਮਬੱਤੀ ਜਲਾ ਕੇ ਫਿਰ ਫੂਕ ਮਾਰ ਕੇ ਬੁਝਾਤੀ। ਮੈਨੂੰ ਲੱਗਦਾ ਹੈ ਕਿ ਇਹ ਤਾਂ ਅਪਸ਼ਗਨ ਹੁੰਦਾ ਹੈ, ਦੀਵੇ ਤੇ ਫੂਕ ਮਾਰ ਕੇ ਬੁਝਾਉਣਾ। ਜਿਹੜੇ ਮਤਲਬ ਪਿੰਡਾਂ ਦੇ ਕਰੈਕਟਰ ਹੁੰਦੇ ਆ, ਉਸ ਤਰ੍ਹਾਂ ਦੇ ਕੋਈ ਵੀ ਕਰੈਕਟਰ, ਚਾਹੇ ਉਹ ਨੈਗੇਟਿਵ ਹੋਏ ਚਾਹੇ ਪੋਜ਼ਿਟਿਵ ਹੋਏ।
ਹੂੰ ਬਹੁਤ ਜ਼ਰੂਰੀ ਹੈ।
ਇਸ ਠੀਕ ਹੈ।
ਅਗਰ ਮੈਂ ਅਗਰ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਨਾ ਕਿਸੇ ਚੀਜ਼ ਨੂੰ, ਤੇ ਆਡੀਅੰਸ ਨੂੰ ਕੀ ਕਰਾਓਗੇ?
ਬਿਲਕੁਲ, ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਵਟ ਵੀ ਆਰ।
ਤੁਹਾਡੀ ਅੱਖਾਂ ਬੰਦ ਕਰਕੇ ਪੂਰੀ ਫਿਲਮ ਅੱਖਾਂ ਸਾਹਮਣੇ ਚੱਲਣੀ ਚਾਹੀਦੀ ਹੈ, ਔਰ ਫਿਲਮ ਲਿਖੀ ਜਾਂ ਬਣਾਈ ਜਾਂਦੀ ਹੈ ਐਡਿਟ ਪੁਆਇੰਟ ਆਫ View ਤੋਂ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨੀਸ਼ਾ Rozana Spokesman ਤੇ ਸਵਾਗਤ ਕਰਦੀ ਹਾਂ। raduaa returns ਫਿਲਮ ਦੇਖੀ ਹੈ ਨਾ ਤੁਸੀਂ? ਜਿਨ੍ਹਾਂ ਨੇ ਨਹੀਂ ਦੇਖੀ, ਜਾ ਨਹੀਂ ਸਕੇ, ਉਹਨਾਂ ਲਈ ਖੁਸ਼ਖਬਰੀ ਆ ਕਿ ਹੁਣ ਚੌਪਾਲ ਤੇ ਆ ਰਹੀ ਆ, ਸੋ ਸਾਰੇ ਜਾਣਿਆਂ ਨੇ ਦੇਖ ਲੈਣੀ ਹੈ, ਠੀਕ ਹੈ ਜੀ। ਉਸ ਰਿਲੇਟਡ ਗੱਲਬਾਤ ਕਰਨ ਲਈ ਸਾਡੇ ਨਾਲ B N Sharma sir and Nav Bajwa sir ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ Rozana Spokesman ਤੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, Rozana Spokesman ਸਾਰੇ ਜਿਹੜੇ ਦੇਖ ਰਹੇ ਨੇ, ਪਿਆਰ ਭਰੀ ਸਤਿ ਸ਼੍ਰੀ ਅਕਾਲ। Thank you, ਬੜੀ ਸੋਹਣੀ ਇੰਟਰੋਡਕਸ਼ਨ ਕੀਤੀ ਤੁਸੀਂ।
ਛੋਟੀ ਤੇ like but congratulations, it's coming in one eighty-two countries, ਹੈ ਨਾ ਜੀ?
countries, ਹਾਂਜੀ ਹਾਂਜੀ, ਇੱਕ ਸੌ ਬਿਆਸੀ, ਵੈਰੀ ਐਕਸਾਈਟਡ ਯਾਰ।
ਸੋ ਐਕਸਾਈਟਡ?
ਪਹਿਲੀ ਸਾਈ-ਫਾਈ ਫਿਲਮ ਹੈ, ਇੱਕ ਸੌ ਬਿਆਸੀ ਕੰਟਰੀਜ਼ 'ਚ ਚੱਲ ਰਹੀ ਹੈ, ਕਿਉਂਕਿ ਅਸੀਂ ਸਿਨੇਮਾ 'ਚ ਤਾਂ ਸਿਰਫ ਮੈਨੂੰ ਲੱਗਦਾ ਅੱਠ ਜਾਂ ਨੌ ਦੇਸ਼ਾਂ 'ਚ ਹੀ ਰਿਲੀਜ਼ ਕਰ ਪਾਏ ਹਾਂ, U S, Canada, U K, New Zealand, Australia, ਹੈ ਨਾ?
ਹੂੰ। ਮਿਲਾ ਕੇ ਜੀ।
ਬਟ ਥਰੂ ਚੌਪਾਲ ਇੱਕ ਸੌ ਬਿਆਸੀ ਕੰਟਰੀਜ਼ ਵਿੱਚ ਹੁਣ ਜਿਹੜੇ ਪੰਜਾਬੀ ਉੱਥੇ ਵਸੇ ਨੇ, ਉਹ ਵੀ ਦੇਖ ਸਕਣਗੇ ਆਪਣੀ ਫਿਲਮ, ਜਾਂ ਨਹੀਂ ਵੀ ਪੰਜਾਬੀ ਤਾਂ ਵੀ ਸਬਟਾਈਟਲ ਨਾਲ anybody can see.
ਹੂੰ। ਹੂੰ। ਹੂੰ।
So I'm really happy about it.
Happy ਜੀ। ਇਹ ਡਿਸੀਜਨ ਮੈਂ ਜਿਵੇਂ ਮੈਮ ਉਹਨਾਂ ਨੂੰ ਵੀ ਪੁੱਛ ਰਹੀ ਸੀਗੀ, ਹੰਜਰਾ ਮੈਮ ਨੂੰ ਐਂਡ ਸਰ ਨੂੰ ਵੀ, ਇਹ ਡਿਸੀਜਨ ਤੁਹਾਡਾ ਸੀਗਾ ਜਾਂ ਫਿਰ ਚੌਪਾਲ ਨੇ ਲਿਆ ਡਿਸੀਜਨ?
ਹੂੰ ਹੂੰ ਬਸ ਮਿਲਿਆ ਜੁਲਾ ਹੀ ਸੀ ਜੀ।
I think ਸ਼ਾਇਦ film to film definitely Chaupal ਬਹੁਤ ਅੱਛਾ ਕਰ ਰਿਹਾ ਹੈ, ਹੈ ਨਾ? ਔਰ ਹਰ film, I think top ਦੀ ਸਾਰੀਆਂ Film'an ਚੌਪਾਲ ਤੇ ਨੇ ਪੰਜਾਬੀ, ਔਰ ਚਾਹੇ ਉਹ ਗਿੱਪੀ ਬਾਈ ਦੀ ਹੋਏ, ਚਾਹੇ ਦਿਲਜੀਤ ਬਾਈ ਦੀ ਹੋਏ, so web series ਵੀ ਨੇ।
No doubt. Punjabi as well, web series web series
ਸੋ ਔਰ ਸਾਈ-ਫਾਈ ਪੰਜਾਬ ਦੀ ਪਹਿਲੀ ਫੋਰਚੂਨੇਟਲੀ ਸਾਡੇ ਵੱਲੋਂ ਕ੍ਰੀਏਟ ਕੀਤੀ ਗਈ ਹੈ, ਤੇ ਉਹ ਜਿਹੜਾ ਸ਼ਾਇਦ ਉਹਨਾਂ ਨੂੰ ਲੱਗਿਆ ਕਿ this is the right product ਕਿ ਇੱਕ ਸੌ ਬਿਆਸੀ ਕੰਟਰੀਜ਼ ਵਿੱਚ ਚੱਲ ਸਕੇ ਔਰ ਲੋਕੀ ਪੰਜਾਬੀ Film'an ਨੂੰ ਇਹ ਵੀ ਦੇਖ ਸਕਣ ਕਿ ਇੱਦਾਂ ਦੀ ਵੀ ਬਣਦੀਆਂ ਨੇ।
you have done, yeah. ਜੀ ਜੀ B.N.
ਸੋ ਇਹ ਕੁਛ ਇੱਦਾਂ ਹੋਇਆ।
Sharma ਬਿਲਕੁਲ ਜੀ, ਕਾਬਿਲੇ ਤਾਰੀਫ ਹੈ ਜਿਸ ਹਿਸਾਬ ਨਾਲ ਕੰਮ ਕੀਤਾ ਜਾਂ ਜਿਸ ਹਿਸਾਬ ਨਾਲ ਇਹਨਾਂ ਨੇ ਕੰਮ ਕਰਵਾਇਆ। ਸੋ ਜਦੋਂ ਆਪਾਂ ਰਿਵਿਊ ਵੀ ਕੀਤਾ ਸੀਗਾ ਨਾ, ਉਦੋਂ ਵੀ ਕਹਿ ਰਹੇ ਸੀ it's something big, ਮਤਲਬ ਕਿ ਵਧੀਆ ਰਿਵਿਊਜ਼ ਤੁਸੀਂ ਸੁਣੇ ਹੋਣੇ ਆ, ਹੈ ਨਾ?
ਜੀ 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 ਸ਼ੁਕਰੀਆ।
ਸਾਰਿਆਂ ਨੇ ਕਿਹਾ ਲਾਈਕ ਕਿਤੇ ਨਾ ਕਿਤੇ ਹਾਲੀਵੁੱਡ ਨੂੰ ਮਾਤ ਪਾਉਂਦੀ ਉਹ ਚੀਜ਼, ਅ, ਲੋਕਾਂ ਨੇ ਕਿਹਾ ਆਪਣੀ ਜ਼ੁਬਾਨੀ।
ਹਾਂਜੀ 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 ਜੀ,
ਸੋ ਜਦੋਂ ਉੱਦਾਂ ਦੇ ਰਿਵਿਊਜ਼ ਆਏ, ਲਾਈਕ ਕਿਵੇਂ ਲੱਗਿਆ ਤੁਹਾਨੂੰ?
ਵਧੀਆ ਲੱਗਿਆ।
ਬਹੁਤ ਵਧੀਆ ਲੱਗਿਆ ਜੀ।
ਜੀ ਸਰ, ਅੱਜ ਸੋਚ ਕੇ ਆਏ ਹਾਂ ਕਿ ਬੋਲਣਾ ਨਹੀਂ ਹੈਗਾ।
ਨਹੀਂ ਬੋਲਾਂਗਾ ਜੇ ਤੁਸੀਂ ਮੌਕਾ ਦੋਗੇ ਬੋਲਣ ਦਾ।
ਸਰ, ਕੀ ਕਹਿਣਾ ਚਾਹੋਗੇ, ਲਾਈਕ ਫਿਲਮ ਆ ਰਹੀ ਆ, ਚੌਪਾਲ ਤੇ ਆ ਰਹੀ ਹੈ, O T T ਤੇ ਆ ਰਹੀ ਆ?
ਨਹੀਂ, ਦੇਖੋ, ਇਹੀ ਹੈ ਕਿ ਜਿੱਦਾਂ ਤੁਸੀਂ ਕਿਹਾ ਵੀ ਜਿਨ੍ਹਾਂ ਨੇ ਨਹੀਂ ਦੇਖੀ ਹੈ ਉਹ ਵੀ ਦੇਖ ਸਕਦਾ ਹੈ,
ਜੀ। ਜੀ
ਹੂੰ
ਔਰ ਕਿਉਂਕਿ ਫਿਲਮ ਫੈਮਿਲੀ ਫਿਲਮ ਹੈ ਔਰ ਜੋ ਯੰਗ ਜਨਰੇਸ਼ਨ ਹੈ ਜਾਂ ਬੱਚੇ ਹੈ, ਉਹਨਾਂ ਵਾਸਤੇ ਬਹੁਤ ਵਧੀਆ ਹੈ ਕਿ ਨੌਲੇਜ ਉਹਨਾਂ ਦੀ ਵਧੇਗੀ ਕਿ ਕਿਸ ਤਰ੍ਹਾਂ ਸਾਡਾ ਕਲਚਰ ਪੁਰਾਣਾ ਕਿੱਦਾਂ ਦਾ ਸੀਗਾ ਤੇ ਆਉਣ ਵਾਲਾ ਸਮਾਂ, ਜੇ ਅਸੀਂ ਥੋੜਾ ਜਿਹਾ ਅਵੇਕਨ ਨਹੀਂ ਹੋਏ ਤਾਂ ਆਉਣ ਵਾਲਾ ਸਮੇਂ ਦੇ ਵਿੱਚ ਸਾਨੂੰ ਕੀ ਕੀ ਪ੍ਰੋਬਲਮਸ ਆ ਸਕਦੀਆਂ, ਉਹ ਸਾਰੀਆਂ ਗੱਲਾਂ ਇਸ ਫਿਲਮ ਦੇ ਵਿੱਚ ਦੇਖਣ ਨੂੰ ਮਿਲਣਗੀਆਂ।
ਯੈਸ, ਸਾਰੇ ਜਾ ਸਕਦੇ। ਹੂੰ ਹੂੰ ਜੀ ਜੀ, ਚਾਹੇ ਪਾਣੀ ਦੀ ਗੱਲ ਕਰੀਏ, ਚਾਹੇ ਅਸੀਂ ਸਾਹ ਦੀ ਗੱਲ ਕਰੀਏ, ਆਕਸੀਜਨ ਦੀ ਗੱਲ ਕਰੀਏ, ਪੇੜ ਪੌਦਿਆਂ ਦੀ ਗੱਲ ਕਰੀਏ, ਜੇਕਰ ਅਸੀਂ ਹੁਣ ਹੀ ਨਾ ਬਚਾਇਆ ਨਾ ਤਾਂ ਇਨ ਫਿਊਚਰ ਦੇ ਵਿੱਚ ਬਹੁਤ ਜ਼ਿਆਦਾ ਪ੍ਰੋਬਲਮਸ ਹੋ ਜਾਣੀਆਂ, ਹੈ ਨਾ?
ਹੂੰ ਸੋ ਟਰੂ।
ਸੋ ਤੁਸੀਂ ਇੱਕ ਫਿਲਮ ਦੇ ਜ਼ਰੀਏ ਐਫਰਟ ਕੀਤੇ ਸਰ, ਹੈ ਨਾ, ਲੋਕਾਂ ਨੂੰ ਦੱਸਣ ਦਾ ਵੀ ਆਹ ਚੀਜ਼ਾਂ ਅਸੀਂ ਸਹੀ ਕਰ ਸਕਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ। ਬਟ ਤੁਹਾਨੂੰ ਲੱਗਦਾ ਆਲੇ ਦੁਆਲੇ ਅਗਰ ਰੀਅਲ ਲਾਈਫ ਦੀ ਗੱਲ ਕਰਾਂ ਤਾਂ ਲੋਕ ਕਰ ਰਹੇ ਨੇ ਐਫਰਟਸ ਕੁਝ ਚੀਜ਼ਾਂ ਬਚਾਉਣ ਦੇ ਲਈ ਕਿ ਅਸੀਂ ਰਹਿਣਾ ਆ, ਹਜੇ ਜਿਉਣਾ ਆ?
I think ਇਹ ਸਾਨੂੰ ਆਪਣੇ ਲਈ ਤਾਂ ਕਰਨਾ ਹੀ ਨਹੀਂ ਚਾਹੀਦਾ ਨਾ, ਆਉਣ ਵਾਲੀ ਜਨਰੇਸ਼ਨ ਲਈ ਕਰਨਾ, ਕਿਉਂਕਿ ਇਹ ਜੋ ਐਨਵਾਇਰਮੈਂਟਲ ਚੇਂਜਸ ਹੁੰਦੇ ਨੇ ਇਹ ਬਹੁਤ ਸਾਲਾਂ 'ਚ ਹੁੰਦੇ ਨੇ, ਸੌ ਸੌ ਸਾਲ, ਡੇਢ ਸੌ, ਦੋ ਸੌ, ਦੋ ਸੌ, ਪੰਜ ਸੌ ਸਾਲ, ਪਰ ਉਹਨੂੰ ਕਰੈਕਟ ਕਰਨ ਦੀ ਸ਼ੁਰੂਆਤ ਹੁਣੇ ਕਰਨੀ ਪੈਣੀ ਹੈ।
ਹੂੰ ਹੂੰ ਹੂੰ
ਸੋ ਹਾਂ, ਅਵੇਅਰ ਤਾਂ ਹੋਈ ਹੈ ਜਨਤਾ, ਜਿਹੜੇ ਜਿਹੜੇ ਗਵਰਨ ਗਵਰਨਮੈਂਟ ਨੇ ਵੀ ਜਿਹੜੇ ਜਿਹੜੇ ਪਲਾਨ ਸ਼ੁਰੂ ਕੀਤੇ ਨੇ ਉਹਦੇ 'ਚ ਬਹੁਤ ਅਵੇਅਰਨੈਸ ਆਈ ਹੈ ਸਫਾਈ ਦਾ, ਹੈ ਨਾ ਭਾਜੀ, ਅ
ਹੂੰ
ਬਹੁਤ ਬਹੁਤ।
ਲੋਟ ਆਫ। ਔਰ ਕਿਤੇ ਨਾ ਕਿਤੇ ਜਿਹੜੀ ਡਿਵੈਲਪਮੈਂਟ ਹੋ ਰਹੀ ਹੈ ਨਾ ਹਰ ਸ਼ਹਿਰ 'ਚ, ਉਹਦੇ ਕਰਕੇ ਸੈਨੀਟਾਈਜੇਸ਼ਨ ਬੈਟਰ ਹੋ ਰਹੀ ਹੈ, ਸਟੋਰੇਜ ਪਾਣੀ ਦੀ ਜ਼ਿਆਦਾ ਕੀਤੀ ਜਾ ਰਹੀ ਹੈ, ਉਹਨੂੰ ਰੀਯੂਜ਼ ਕੀਤਾ ਜਾ ਰਿਹਾ।
ਵੇਸਟ ਨਹੀਂ ਕੀਤਾ ਜਾ ਰਿਹਾ।
ਘੱਟ ਹੋ ਗਿਆ ਨਾ ਹੁਣ ਕਾਫੀ ਅੱਗੇ ਨਾਲੋਂ, ਕਿਉਂਕਿ ਅਗਰ ਤੁਹਾਡੇ ਕੋਲ ਰੀਯੂਜ਼ੇਬਲ ਵਾਟਰਸ ਆ ਰਹੇ ਨੇ ਜਿਹੜਾ ਤੁਸੀਂ ਯੂਜ਼ ਕਰਦੇ ਹੋ, ਜੇ ਤੁਸੀਂ ਡੈਪਥ 'ਤੇ ਜਾਓਗੇ ਤਾਂ ਜਿਹੜਾ ਪਾਣੀ ਟੂਟੀ 'ਚ ਆਉਂਦਾ ਹੈ ਆਪਣੀ, ਉਹ ਵੀ ਕਰੈਕਸ਼ਨਸ ਹੋ ਕੇ ਹੀ ਆ ਰਿਹਾ ਹੁਣ।
ਹੂੰ ਹੂੰ
ਸੋ ਬੈਟਰ ਹੋ ਰਿਹਾ ਔਰ ਇਹੀ ਕਰਨਾ ਚਾਹੀਦਾ। ਫਿਰ ਵੀ ਫਿਰ ਵੀ ਅਸੀਂ ਦਸ ਦਸ ਲੀਟਰ ਪਾਣੀ ਨਾਲ ਨਹਾਉਂਦੇ ਹਾਂ, ਉਹਦਾ ਕੋਈ ਨਹੀਂ ਕੀਤਾ ਜਾ ਸਕਦਾ।
ਉਹ ਫਿਰ ਕਹਿੰਦੇ ਨੇ ਅਸੀਂ ਤਾਂ ਖੁੱਲ੍ਹਾ ਖਾਣਾ ਪੀਣਾ, ਖੁੱਲ੍ਹੇ ਤਰੀਕੇ ਨਾਲ ਰਹਿਣਾ, ਉਹ ਤਾਂ ਫਿਰ ਉਹਨਾਂ ਦੀ ਉਹ ਗੱਲ ਹੋ ਜਾਂਦੀ ਹੈ ਸਰ।
ਫਿਰ ਉਹ ਉਹੀ ਲੋਕ ਨੇ ਜਿਨ੍ਹਾਂ ਨੂੰ ਅੱਗੇ ਜਾ ਕੇ ਜਿਹਨੇ ਜਨਰੇਸ਼ਨ ਨੂੰ ਪਤਾ ਲੱਗਣਾ ਵੀ ਅਸੀਂ ਕਹਿੰਦੇ ਸੀ ਨਾ ਵੀ ਆਹ ਹੋਣਾ ਤਾਂ ਆਹ ਵੇਖੋ ਹੋ ਗਿਆ।
ਜੀ। ਸਰ, ਘਰੇ ਕਿਵੇਂ ਦਾ ਮਾਹੌਲ ਆ? ਬੱਚੇ ਦੇਖਣ ਗਏ ਸੀ ਫਿਲਮ, ਦੇਖੀ ਉਹਨਾਂ ਨੇ?
ਬੱਚਿਆਂ ਨੇ ਦੇਖੀ ਹੈ, ਬੱਚਿਆਂ ਨੇ ਬਹੁਤ ਐਪਰੀਸ਼ੀਏਟ ਕੀਤਾ ਫਿਲਮ ਨੂੰ।
ਹੂੰ।
ਔਰ ਜਿੱਦਾਂ ਤੁਸੀਂ ਪੁੱਛ ਰਹੇ ਸੀਗੇ, ਠੀਕ ਹੈ, ਲੋਕ ਜਾਗਰੂਕ ਵੀ ਹੋਏ ਹੈ, ਪਰ ਕਈ ਲੋਕ ਹੁੰਦੇ ਹੈ ਕਿ ਕੁੰਭਕਰਨ ਦੀ ਜਿੱਦਾਂ ਨੀਂਦ ਹੁੰਦੀ ਹੈ ਉਸ ਤਰ੍ਹਾਂ ਸੁੱਤੇ ਪਏ ਹੈ।
ਹੂੰ। ਹੂੰ।
ਉਹੀ ਜਿਹੇ ਵੀ ਹੈ ਲੋਕ ਜਿਨ੍ਹਾਂ ਨੂੰ ਬਿਲਕੁਲ ਪਰਵਾਹ ਨਹੀਂ, ਜਿੱਦਾਂ ਤੁਸੀਂ ਕਿਹਾ ਵੀ ਇੰਨਾ ਇੰਨਾ ਪਾਣੀ ਵੇਸਟ ਕਰ ਰਹੇ ਪਾਣੀ,
ਜੀ ਨਾ
ਹੂੰ।
ਬਿਲਕੁਲ।
ਪੇੜ ਕੱਟੀ ਜਾ ਰਹੇ ਹੈ। ਤਾਂ ਕੁਛ ਇੱਦਾਂ ਦੀ ਵੀ ਗੱਲ ਹੈ ਕਿ ਲੋਕ ਹੁਣ ਜਾਗਰੂਕ ਵੀ ਹੋਏ ਹੈ, ਪਿੰਡਾਂ ਦੇ ਵਿੱਚ ਵੀ ਲੋਕ ਲਾ ਰਹੇ ਹੈ ਦਰਖਤ ਵਗੈਰਾ,
ਹੂੰ। ਹੂੰ।
ਹੂੰ
ਔਰ ਗੌਰਮੈਂਟ ਵੀ ਇਸ ਬਾਰੇ ਬੜੀ ਮਿਲਿਆ ਜੁਲਿਆ ਹੈ।
ਮਿਲਿਆ ਜੁਲਿਆ ਬਿਲਕੁਲ। ਹੂੰ
ਹੂੰ।
ਔਰ ਹੁਣੇ ਜਿੱਦਾਂ ਮੈਂ ਦੱਸਿਆ, ਮੈਂ ਨੈਨੀਤਾਲ ਘੁੰਮਣ ਗਿਆ ਸੀਗਾ, ਤੇ ਹਰੇਕ ਬੰਦਾ ਇਸ ਗੱਲ ਬਾਰੇ ਬੜਾ ਚਿੰਤਿਤ ਹੈ ਕਿ ਇਹ ਕੀ ਇੱਦਾਂ ਜਿਹੜੀ ਇਹ ਇੱਕਦਮ ਇਨਵਾਇਰਨਮੈਂਟ ਦੇ ਵਿੱਚ ਚੇਂਜ ਆ ਰਹੇ।
ਹਾਂਜੀ ਹਾਂ ਤੁਸੀਂ
ਉਹ ਕਹਿ ਰਹੇ ਸੀਗੇ ਕਿ ਪਹਿਲਾਂ ਇੱਥੇ ਦੋ ਦੋ ਫੁੱਟ ਬਰਫ਼ ਹੁੰਦੀ ਸੀ ਤੇ ਇੰਨਾ ਇੰਨਾ ਬੜਾ ਸੇਬ ਹੁੰਦਾ ਸੀਗਾ, ਉਹ ਲੋਕ ਉੱਥੇ ਦੇ
ਅੱਛਾ ਜੀ।
ਨੈਨੀਤਾਲ ਹੈ।
ਨੈਨੀਤਾਲ ਲੋਕ ਦੱਸ ਰਹੇ।
ਹਾਂ
ਓਕੇ।
ਹੁਣ ਕਹਿੰਦੇ ਕਿ ਪਿਛਲੀ ਵਾਰ ਥੋੜ੍ਹੀ ਜਿਹੀ ਬਰਫ਼ ਪਈ ਹੈ ਤੇ ਉਹ ਵੀ ਫੁੱਟ ਅੱਧਾ ਫੁੱਟ, ਤੇ ਹੁਣ ਸੇਬ ਇੱਕ ਹੱਥ ਵਿੱਚ ਆ ਜਾਂਦਾ ਹੈ,
ਹੂੰ। ਹੂੰ।
ਹੂੰ
ਓਕੇ।
ਇੰਨਾ ਕੁ ਹੈ। ਤੇ ਇਹ ਚੀਜ਼ਾਂ ਨੂੰ ਜੇ ਹਰੇਕ ਬੰਦਾ ਇੱਦਾਂ ਸੋਚੇ ਕਿ ਅਸੀਂ ਆਪਣੇ ਆਪ ਹੀ ਡਿਟੀਰੀਓਰੇਟ ਕਰ ਰਹੇ ਹਾਂ, ਹਰੇਕ ਚੀਜ਼ ਨੂੰ ਘਟਾ ਰਹੇ ਹਾਂ, ਘਟਦੀ ਜਾ ਰਹੀ ਹੈ, ਉੱਦਾਂ ਹੀ ਬੰਦੇ ਦੀ ਜ਼ਿੰਦਗੀ ਵੀ ਘਟਦੀ ਜਾ ਰਹੀ ਹੈ, ਏਜ ਘਟਦੀ ਜਾ ਰਹੀ ਹੈ, ਹੈਲਥ ਘਟਦੀ ਜਾ ਰਹੀ ਹੈ, ਹਾਈਟ ਛੋਟੀਆਂ ਰਹਿਣ ਲੱਗ ਗਈਆਂ। ਇਹ ਸਾਰੀਆਂ ਚੀਜ਼ਾਂ ਦੇ ਅਸੀਂ ਖੁਦ ਜ਼ਿੰਮੇਵਾਰ ਹੈ, ਔਰ ਜੇ ਅਸੀਂ ਖੁਦ ਜਾਗਰੂਕ ਨਾ ਹੋਏ ਤਾਂ ਨੇਚਰ ਬਹੁਤ ਬੇਅੰਤ ਹੈ ਔਰ ਬੜੀ ਪਾਵਰਫੁਲ ਹੈ, ਇਹਨਾਂ ਤਾਂ ਚੇਂਜ ਲਿਆ ਹੀ ਦੇਣਾ।
ਹੂੰ। ਹੂੰ। ਹੂੰ।
ਜਿੱਦਾਂ ਕਰੋਨਾ ਆ ਗਿਆ ਸੀਗਾ ਜਾਂ ਇੱਦਾਂ ਦੇ ਕੁਝ ਹੋਰ ਆ ਜਾਂਦੇ ਹੈ।
ਹੂੰ। ਖਬਰਾਂ 'ਚ ਅਸੀਂ ਸੁਣਦੇ ਰਹਿੰਦੇ, ਲਾਈਕ ਉੱਧਰੋਂ ਇਹ ਚੀਜ਼ ਆ ਗਈ, ਉੱਧਰੋਂ ਇਹ ਚੀਜ਼ ਆ ਗਈ, ਲਾਈਕ ਚੱਲਦਾ ਰਹਿੰਦਾ ਹੈ ਨਾ। ਪਰ ਅਸੀਂ ਹੀ ਬਚਾ ਸਕਦੇ ਹਾਂ, ਕੋਈ ਹੋਰ ਨਹੀਂ ਬਚਾ ਸਕਦਾ। ਕੁਦਰਤ ਨਾਲ ਪਿਆਰ ਸਾਨੂੰ ਹੀ ਕਰਨਾ ਪੈਣਾ, ਕਿਸੇ ਹੋਰ ਨੇ ਨਹੀਂ ਕਰਨਾ, ਜੇਕਰ ਕੁਦਰਤ ਸਾਨੂੰ ਬਹੁਤ ਕੁਝ ਦੇ ਰਹੀ ਆ ਤਾਂ, ਹੈ ਨਾ।
ਹਾਂਜੀ ਹਾਂਜੀ।
ਬਿਲਕੁਲ।
ਸੋ ਇੱਕ ਸਵਾਲ ਆ, ਜਿਵੇਂ ਤੁਸੀਂ ਕਿਹਾ ਕਿ ਅਸੀਂ ਅੱਗੇ ਅੱਗੇ ਵੱਧਦੇ ਜਾ ਰਹੇ ਹਾਂ ਤੇ ਉਮਰ ਘਟਦੀ ਜਾ ਰਹੀ ਆ, ਤੁਸੀਂ ਆਪਣਾ ਬਰਥਡੇ ਸੈਲੀਬ੍ਰੇਟ ਕਰਦੇ ਹੋ?
ਦੇਖੋ, ਸੈਲੀਬ੍ਰੇਸ਼ਨ ਵਾਲੀ ਤਾਂ ਕੋਈ ਗੱਲ ਨਹੀਂ ਮੈਨੂੰ ਲੱਗਦੀ ਹੈ ਕਿ ਮੈਨੂੰ ਤਾਂ ਇੱਦਾਂ ਲੱਗਦਾ ਕਿ ਅਫਸੋਸ ਇੱਕ ਸਾਲ ਹੋਰ ਘਟ ਗਿਆ ਹੈ।
ਇੱਕ ਇੱਕ <laughs>
ਤੇ ਹਾਂ, ਮੈਂ ਸੈਲੀਬ੍ਰੇਸ਼ਨ ਦੀ ਥਾਂ ਤੇ ਪਰਮਾਤਮਾ ਦਾ thanks ਕਰਦਾ ਹੁੰਦਾ ਹੈ।
ਹਾਂ। ਓਕੇ।
ਉਸ ਦਿਨ ਮੰਦਿਰ, ਗੁਰਦੁਆਰਾ ਜੋ ਵੀ ਹੈ ਹਮਾਰੇ ਸਾਡੇ ਨੇੜੇ, ਉੱਥੇ ਜਾਂਦਾ ਹੈ ਤੇ ਰੱਬ ਦਾ ਸ਼ੁਕਰੀਆ ਕਰਦਾ ਹੈ ਕਿ ਇਹ ਸਾਲ ਬੜਾ ਵਧੀਆ ਨਿਕਲ ਗਿਆ, ਸ਼ੁਕਰ ਹੈ, ਤੇ ਅੱਗੇ ਨੂੰ ਵੀ ਇਸ ਤਰ੍ਹਾਂ ਹੀ ਹੋਏ, ਇਹੀ ਜਿਹੀ ਗੱਲਬਾਤ ਹੁੰਦੀ।
ਜੀ। ਹੂੰ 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 ਠੀਕ ਠੀਕ ਹੈ ਜੀ, ਠੀਕ ਹੈ। ਅ, ਨਵ ਸਰ, ਤੁਸੀਂ ਬਰਥਡੇ ਸੈਲੀਬ੍ਰੇਟ ਕਰਦੇ ਹੋ ਜਾਂ ਫਿਰ ਐਵੇਂ?
ਨਹੀਂ ਨਹੀਂ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਜੀ, ਮੇਰਾ ਸਾਲ ਬੜਾ ਸੋਹਣਾ ਨਿਕਲਿਆ ਪਿਛਲਾ ਤੇ ਅਗਲਾ ਵੀ ਸੋਹਣਾ ਨਿਕਲੇ।
ਮੈਂ ਓਕੇ। ਹਾਂ।
ਸੋ ਮੇਰਾ ਕੀ, ਮੈਂ ਫਤਿਹਗੜ੍ਹ ਸਾਹਿਬ ਨੂੰ ਬਹੁਤ ਮੰਨਦਾ ਜੀ।
ਓਕੇ ਜੀ।
ਸੋ ਮੈਂ ਮਤਲਬ ਮੇਰਾ ਜ਼ਿਆਦਾਤਰ ਮੈਂ ਕੋਸ਼ਿਸ਼ ਕਰਦਾ ਕਿ ਉਹਨਾਂ ਡੇਟਾਂ ਦੇ ਨੇੜੇ ਤੇੜੇ ਮੈਂ ਫ੍ਰੀ ਕਰ ਸਕਾਂ। ਮੈਂ ਛੱਬੀ ਸਤੰਬਰ ਜਾਣਾ ਹੀ ਜਾਣਾ, ਛੱਬੀ ਸਤੰਬਰ is my birthday ਜੀ, ਤਾਂ ਮੈਂ ਫਤਿਹਗੜ੍ਹ ਸਾਹਿਬ ਮੱਥਾ ਟੇਕਣਾ ਹੀ ਹੁੰਦਾ ਉਸ ਦਿਨ, ਚਾਹੇ ਕੁਝ ਵੀ ਹੋ ਜਾਏ।
ਹੂੰ। September ਜੀ। ਓਕੇ।
ਮੈਨੂੰ ਬੜੀ ਵਾਈਬ ਔਰ ਪਾਵਰ ਮਿਲਦੀ ਉੱਥੋਂ ਭੋਰਾ ਸਾਹਿਬ ਥੱਲੇ ਬਹਿ ਕੇ।
ਹੂੰ।
ਔਰ ਮੈਂ ਪਹਿਲਾਂ ਵੀ ਦੱਸਿਆ ਵੀ ਮੈਂ ਬਹੁਤ ਸਾਰੀ ਸਕ੍ਰਿਪਟਸ ਐਂਡ ਕਨਸੈਪਟਸ, ਆਈਡੀਆਜ਼ ਮੈਨੂੰ ਉੱਥੇ ਬੜੇ ਆਮਦ ਹੋਏ ਨੇ।
ਓਕੇ।
ਇੱਕ ਵਾਈਬ, ਤੁਸੀਂ ਕਨੈਕਸ਼ਨ ਜੁੜਦਾ ਤੁਹਾਡਾ ਤੁਹਾਡਾ ਹੈ ਨਾ, you get that.
ਐਕਚੁਅਲ ਦੇ ਵਿੱਚ ਜਿੱਥੋਂ ਤੁਸੀਂ, ਹਾਂ, ਉਹ ਬੋਲ ਕੇ ਨਹੀਂ ਦੱਸਿਆ ਜਾ ਸਕਦਾ।
ਨਹੀਂ, ਇੱਕ ਅਲੱਗ ਹੀ ਅਲੱਗ ਫੀਲ ਹੈ ਉਸ ਜਗ੍ਹਾ ਦਾ, ਔਰ ਉਹ ਕਿਤੇ ਵੀ ਕਿਸੇ ਨੂੰ ਹੋ ਸਕਦਾ।
ਯਾ ਹਾਂ ਜੀ, ਜਿਹਨੂੰ ਜਿੱਥੇ ਜਾ ਕੇ ਸਕੂਨ ਮਿਲਦਾ ਐਕਚੁਅਲ ਦੇ ਵਿੱਚ, ਹੈ ਨਾ?
ਮੈਡੀਟੇਸ਼ਨ ਇੱਕ ਫੀਲ ਹੈ। ਸੋ ਮੈਨੂੰ ਉਹ ਲੱਗਦਾ, ਲੇਕਿਨ ਹਾਂ, ਮੈਂ ਕੇਕ ਉਹ ਕੱਟਦਾ ਨਹੀਂ, ਮੈਂ ਕੱਟ ਲੈਂਦਾ ਹੁੰਦਾ, ਮੈਂ ਕੱਟਦੇ ਹੋਣੇ।
ਹੂੰ। <laughs> ਕੇਕ ਤਾਂ ਇਹਨਾਂ ਦੇ ਜਵਾਬ ਮਤਲਬ ਕਿ ਘ- ਲੈ ਕੇ ਆਉਂਦੇ ਹੋਣੇ ਆ।
ਨਹੀਂ, ਮੈਂ ਬੱਚੇ ਕਰਦੇ, ਪਰ ਮੈਂ ਇਸ ਗੱਲ ਦੇ ਨਾਲ ਖੁਸ਼ ਨਹੀਂ ਹੁੰਦਾ।
ਹਾਂ।
ਇਹ ਜਿਹੜੀ ਮਤਲਬ ਮੈਨੂੰ ਲੱਗਦਾ ਹੈ ਕਿ ਇਹ ਕੋਈ ਜ਼ਿਆਦਾ ਵਧੀਆ ਸੈਲੀਬ੍ਰੇਸ਼ਨ ਨਹੀਂ ਹੈ, ਕੇਕ ਕੱਟਿਆ ਔਰ ਮੋਮਬੱਤੀ ਜਲਾ ਕੇ ਫਿਰ ਫੂਕ ਮਾਰ ਕੇ ਬੁਝਾਤੀ।
ਹੂੰ
ਮੈਨੂੰ ਲੱਗਦਾ ਹੈ ਕਿ ਇਹ ਤਾਂ ਅਪਸ਼ਗਨ ਹੁੰਦਾ ਹੈ ਦੀਵੇ ਤੇ ਫੂਕ ਮਾਰ ਕੇ ਬੁਝਾਉਣਾ, ਬਜਾਏ ਇਹਦੇ ਵੀ ਇਸ ਤਰ੍ਹਾਂ ਕਰਕੇ ਚਲੋ ਜਿਹੜਾ ਕਰਦਾ ਹੈ ਕਰੀ ਜਾਏ, ਮੈਂ ਰੋਕਦਾ ਨਹੀਂ ਹੈ।
ਹੂੰ ਹੂੰ
ਮੇਰੇ ਬੱਚੇ ਕਰਦੇ, ਮੈਂ ਉਹਨਾਂ ਨੂੰ ਰੋਕਦਾ ਨਹੀਂ ਹੈ, ਪਰ ਮੈਂ ਆਪਣੇ ਬਾਰੇ ਇਹ ਸੋਚਦਾ ਹਾਂ ਕਿ ਜੇ ਉੱਥੇ ਜਾ ਕੇ ਤੁਸੀਂ ਲੰਗਰ ਵਾਸਤੇ ਕੁਝ ਦੇ ਕੇ
ਹੂੰ।
ਹੂੰ
ਆਂਦੇ ਹੋ
ਹਿਊਮੈਨਿਟੀ।
ਹੂੰ
ਆ ਜਾਂ ਕੁਝ ਸ਼ਰਧਾ ਸੁਮਨ ਹੋਰ ਹੈ ਤੁਹਾਡੇ, ਇਸ ਤਰ੍ਹਾਂ ਦੀ ਚੀਜ਼ ਤੁਸੀਂ ਕਰਦੇ ਹੋ, ਜਾਂ ਗਊਸ਼ਾਲਾ ਜਾ ਕੇ ਗਊਆਂ ਨੂੰ ਕੁਝ ਏਦਾਂ ਕਰਕੇ ਆਂਦੇ ਹੋ, ਤੇ ਇਹ ਇਹ ਸੈਲੀਬ੍ਰੇਸ਼ਨ ਮੱਚ ਬੈਟਰ ਹੈ ਵੀ ਘਰ ਤਾੜੀਆਂ ਮਾਰਨ ਲੱਗੇ ਆਪਣੇ ਜਨਮ ਦਿਨ ਤੇ ਖੁਦ ਹੀ ਹੈ, ਆਪ ਹੀ ਗਿੱਧਾ ਪਾਉਣ ਲੱਗੇ ਤੇ ਪੈਸੇ ਵਾਰ ਕੇ ਦੇਣ ਲੱਗ ਗਏ।
ਹੂੰ।
ਤੇ ਮੈਨੂੰ ਲੱਗਦਾ ਕਿ ਉਹ ਗਿੱਧਾ ਪਾਉਣ ਵਾਲੇ ਤਾਂ ਤੁਸੀਂ ਵੈਸੇ ਸੱਦ ਲਿਆ ਕਰੋ, ਇੱਥੇ ਬਥੇਰੇ ਆਉਂਦੇ ਆ।
ਸਰ ਐਕਚੁਅਲੀ ਹੁੰਦਾ ਕੀ ਹੈ, ਸਰ ਨੇ ਇੰਨਾ ਟਾਈਮ ਦੇਖਿਆ, ਉਹ ਆਪਣੇ ਹਿਸਾਬ ਨਾਲ ਹੈ ਨਾ, ਔਰ ਸਾਨੂੰ ਇਹ ਲੱਗਦਾ ਕਿ ਮੂਮੈਂਟਸ ਬਹੁਤ ਮੈਟਰ ਕਰਦੇ ਨੇ ਲਾਈਫ ਦੇ।
ਹਾਂ, ਜੀ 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 ਬਿਲਕੁਲ। ਐਕਚੁਅਲ ਜੀ।
ਜਦੋਂ ਕਿ ਸਰ ਉਹ ਨਹੀਂ ਕੇਕ ਕੱਟਣ ਵਾਲੀ ਗੱਲ ਨਹੀਂ, ਪਰ ਵੈਸੇ ਵੀ ਕੁਝ ਵੀ ਗੈਟ ਟੂਗੇਦਰ ਹੁੰਦਾ ਉਹ ਮੂਮੈਂਟ ਹੈ।
ਹੂੰ ਹੂੰ
ਉਹ ਮੂਮੈਂਟ ਤੁਹਾਨੂੰ ਸ਼ਾਇਦ ਪੰਜ ਸਾਲ ਬਾਅਦ ਯਾਦ ਆਏਗਾ ਕਿ ਮੇਰੇ ਉਹ ਵਾਲੇ ਬਰਥਡੇ ਉੱਤੇ ਯਾਦ ਹੈ ਯਾਰ ਆਪਾਂ ਆਹ ਕੀਤਾ ਸੀ।
ਹੂੰ। ਆ ਕੀਤਾ ਸੀ, ਇਦਾਂ ਹੋਇਆ ਸੀਗਾ।
ਬਸ ਇਹ ਸਿਰਫ ਮੂਮੈਂਟ ਹੈ, ਹੋਰ ਕੁਝ ਨਹੀਂ।
ਜੀ। ਹੂੰ।
ਅਲੱਗ ਅਲੱਗ ਭਾਜੀ।
ਨਹੀਂ, ਯਾਦ ਇਹ ਵੀ ਰੱਖਿਆ ਜਾ ਸਕਦਾ ਹੈ ਕਿ ਵੀ ਮੈਂ ਗਿਆਰਾਂ ਬਾਹਮਣਾਂ ਨੂੰ ਰੋਟੀ ਖਵਾਈ ਸੀਗੀ, ਘਰ ਬੁਲਾਓ ਤੁਸੀਂ।
ਮੈਨੂੰ ਕਿਸੇ ਨੇ ਮੈਨੂੰ ਕਿਸੇ ਨੇ ਕਿਹਾ ਸੀ ਇੱਕ ਗੱਲ, ਪੰਡਤ ਤੁਸੀਂ ਤਾਂ ਪੰਡਤ ਜੀ ਹੋ, ਕਿ ਜਾਂ ਤੇ ਤੁਸੀਂ ਗਿਆਰਾਂ ਬਾਹਮਣਾਂ ਨੂੰ ਰੋਟੀ ਖਵਾ ਦਿਓ ਜਾਂ ਫਿਰ ਇੱਕ ਪੰਡਤ ਜੀ ਨੂੰ ਇੱਕੋ ਬਰਾਬਰ ਹੈ। ਸਹੀ ਗੱਲ ਹੈ ਸਰ।
ਜੇ ਤੁਸੀਂ ਏਦਾਂ ਧਰਮ ਪਰਿਵਰਤਨ ਕਰਵਾਉਣਾ ਚਾਹੁੰਦੇ ਹੋ,
ਨਹੀਂ, ਅਸੀਂ ਇੱਕ ਇੱਕ ਹੈਗੇ ਸੀ ਸਾਡੇ, ਮੈਂ ਰਿਕੁਐਸਟਾਂ ਬੜੀਆਂ ਕੀਤੀਆਂ।
ਦੇਖੋ, ਜੋ ਵੀ ਹੈ ਆਪਣਾ ਜਿਹੜਾ
ਮਜ਼ਾਕ
Just joking,
culture ਹੈ,
ਹਾਂ।
yeah, just joking.
ਜੋ ਕਲਚਰ ਹੈ,
ਹਾਂਜੀ,
ਹੂੰ
ਉਹਦੇ ਨਾਲ ਜ਼ਰੂਰ ਜੁੜੇ ਰਹਿਣਾ ਚਾਹੀਦਾ, ਠੀਕ ਹੈ।
ਜੁੜੇ ਰਹਿਣਾ ਚਾਹੀਦਾ, ਜਿਹਦਾ ਵੀ ਜੋ ਵੀ ਹੈ,
ਸਿੱਖ, ਹਿੰਦੂ, ਈਸਾਈ, ਮਤਲਬ ਕਿ ਕੋਈ ਵੀ ਮੈਟਰ ਨਹੀਂ ਕਰਦਾ ਸਰ,
ਮੁਸਲਿਮ ਜਾਂ ਵਟਐਵਰ।
ਹਾਂ
ਹਿਊਮੈਨਿਟੀ ਮੈਟਰਸ ਮੋਰ
ਯਾ
ਹਾਂਜੀ,
ਐਕਚੁਅਲ ਦੇ ਵਿੱਚ, ਹੈ ਨਾ?
ਜੀ
ਹੈ ਨਾ
ਨਹੀਂ, ਮੈਂ ਮੈਂ ਆਪਣੇ ਜਿਹੜੇ ਪੁਰਾਣੇ ਸੰਸਕਾਰ ਹੈ ਜੀ,
ਜੀ?
ਜੀ
ਉਹਨਾਂ ਨੂੰ ਲੈ ਕੇ ਚੱਲਦਾ ਹੈ ਔਰ ਉਹਨਾਂ ਨਾਲ ਹੀ ਜ਼ਿੰਦਾ ਹੈ, ਔਰ
ਹਾਂਜੀ,
ਗੋਟ it.
ਮੈਂ ਅੱਗੇ ਆਪਣੇ ਬੱਚਿਆਂ ਨੂੰ ਵੀ ਉਹ ਮਸ਼ਾਲ ਜੋ ਮੇਰੇ ਘਰਦਿਆਂ ਨੇ, ਮੇਰੇ ਪੇਰੈਂਟਸ ਨੇ ਮੈਨੂੰ ਫੜਾਈ,
ਜੀ ਜੀ ਜੀ
ਅੱਗੇ ਕੀ ਬਾਤ।
ਉਹ ਮੈਂ ਅੱਗੇ ਬੱਚਿਆਂ ਨੂੰ ਦਿੰਦਾ। ਅਗਲੇ ਫੜਨ ਉਹਨੂੰ, ਜਲਾ ਕੇ ਰੱਖਣ ਉਸ ਜਵਾਲਾ ਨੂੰ, ਇਹ ਉਹਨਾਂ ਦੀ ਮਰਜ਼ੀ ਹੈ, ਮੈਂ ਆਪਣਾ ਕੰਮ ਕਰਨਾ ਹੈ।
ਬਟ ਤੁਸੀਂ ਆਪਣਾ ਕੰਮ ਕਰ ਰਹੇ ਹੋ, ਤੁਸੀਂ ਆਪਣਾ ਕੰਮ ਕਰ ਰਹੇ ਹੋ। So nice ਜੀ, so nice, it's very good sir.
ਹਾਂਜੀ,
Sir, ਮੈਨੂੰ ਦੱਸੋ ਕਿ ਆ ਜਿਹੜੀ ਲੁੱਕ ਅਪਣਾਈ ਹੋਈ ਆ, ਇਹ ਕਿਹਦੇ ਲਈ ਅਪਣਾਈ ਹੋਈ ਆ? ਆਈ ਮੀਨ ਕਿਸ ਪ੍ਰੋਜੈਕਟ ਲਈ ਅਪਣਾਈ ਹੋਈ ਆ?
ਇਹ ਜੀ ਇਹ ਕੁਝ ਲੁੱਕ ਟ੍ਰਾਇਲ ਚੱਲ ਰਿਹਾ ਸੀ ਇੱਕ ਅਗਲੀ ਮਧਾਣੀਆਂ ਤੋਂ ਬਾਅਦ ਵੀ ਇੱਕ ਫਿਲਮ ਹੈ, ਉਹਦਾ ਲੁੱਕ ਟ੍ਰਾਇਲ ਚੱਲ ਰਿਹਾ।
ਓਕੇ ਜੀ।
ਸੋ ਹੁਣ ਕੁਝ ਹੋਰ ਅਲੱਗ ਪਲਾਨ ਕਰ ਰਹੇ ਹਾਂ,
ਸੋਚਿਆ ਹੋਇਆ ਮਤਲਬ ਕਿ ਮੈਂ ਕੁਝ ਜਦੋਂ ਵੀ ਕੁਝ ਲੈ ਕੇ ਆਣਾ, ਸਮਥਿੰਗ ਡਿਫਰੈਂਟ ਲੈ ਕੇ ਆਣਾ ਹੈ ਨਾ ਜੀ?
ਵੱਡਾ ਲੈ ਕੇ ਆਉਣਾ।
ਵੱਡਾ ਲੈ ਕੇ, ਡਿਫਰੈਂਟ ਮਤਲਬ ਕਿ ਵੱਡਾ ਲੈ ਕੇ ਆਣਾ।
ਡਿਫਰੈਂਟ ਤਾਂ ਹੋਏਗਾ ਹੀ, ਪਰ ਵੱਡਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਮੈਨੂੰ ਲੱਗਦਾ ਹੈ ਕਿ ਆਡੀਅੰਸ ਨੂੰ ਥੀਏਟਰ ਵਿੱਚ ਅੱਜ ਦੀ ਡੇਟ 'ਚ ਅਗਰ ਲੈਣਾ ਚਾਹੁੰਦੇ ਹੋ ਤੇ ਵੱਡਾ ਵੀ ਵੱਡਾ ਬਹੁਤ ਲਾਜ਼ਮੀ ਹੈ।
ਹਾਂ, ਓਕੇ ਜੀ
ਔਰ ਜਿਹੜੇ ਸਾਡੇ you know friends, fans, ਜਿਹੜੀ ਆਡੀਅੰਸ ਹੈ ਉਹ ਥੀਏਟਰ ਨਹੀਂ ਜਾ ਪਾਉਂਦੀ, ਤੇ ਉਹੀ ਵੱਡੀ ਚੀਜ਼ ਉਹ ਚੌਪਾਲ ਐਪ ਤੇ ਵੀ ਇੰਜੋਏ ਕਰ ਸਕਦੀ ਹੈ।
ਜੀ, ਡੈਫੀਨੇਟਲੀ ਜੀ। ਅੱਛਾ, ਮਧਾਣੀਆਂ ਦੀ ਸ਼ੂਟਿੰਗ ਡਨ ਕਿ ਚੱਲ ਰਹੀ ਹੈ ਹਜੇ ਸਰ?
ਇੱਕ ਸਕੇਡਿਊਲ ਹੋਇਆ, ਸਾਡੀ ਅਗਲੇ ਮਹੀਨੇ ਤੋਂ ਸ਼ੂਟ ਹੈ।
ਓਕੇ
ਸਰ ਨੂੰ ਮੈਂ ਡੇਟਾ ਭੇਜਤੀਆਂ ਸੀ।
ਓਕੇ, ਸਰ ਫ੍ਰੀ ਰੱਖ ਲਿਆ, ਆਈ ਮੀਨ ਡਨ ਆ।
ਅਰੇ ਬਹੁਤ ਪਹਿਲਾਂ ਇਹਨਾਂ ਨੂੰ ਪੁੱਛੋ, ਮੈਂ ਮਹੀਨੇ ਦੋ ਦੋ ਮਹੀਨੇ ਪਹਿਲਾਂ ਭੇਜ ਦਿੰਦਾ ਹੁੰਦਾ, ਲਾ ਕੇ ਇੱਕਦਮ ਇੱਕ ਇੱਕ ਦਿਨ।
ਓਕੇ, ਠੀਕ ਹੈ ਜੀ, ਠੀਕ
ਸੋ ਉਹ ਬੜਾ ਸੋਹਣਾ ਨਿਕਲਿਆ, ਸਾਡੀ ਫਸਟ ਸਕੇਡਿਊਲ ਬਹੁਤ ਪਿਆਰਾ ਹੋ ਗਿਆ। ਐਂਡ ਨੀਰੂ ਬਾਜਵਾ ਜੀ ਨਾਲ it was always a dream to work with such a talented actress and by God and the most beautiful Punjabi girl I've seen, to be very honest.
ਓਕੇ ਜੀ।
ਕਿਉਂਕਿ ਮੈਨੂੰ ਲੱਗਦਾ ਪੰਜਾਬ ਦੀ ਜਿੰਨੀਆਂ ਕੁੜੀਆਂ ਨੇ, ਅਗਰ ਉਹ ਆਪਣੇ ਆਪ ਨੂੰ ਕਿਸੇ ਨਾਲ ਰਿਲੇਟ ਪੰਜਾਬੀ ਨਾਲ ਕਰਨਾ ਚਾਹੁੰਦੀਆਂ, ਉਹ ਸਿਰਫ ਨੀਰੂ ਬਾਜਵਾ ਨਾਲ ਕਰ ਪਾਉਂਦੀਆਂ ਨੇ। ਉਹ ਉਹਨਾਂ ਦਾ ਸਟਾਈਲ ਹੀ ਇਹੋ ਜਿਹਾ।
ਅੱਛਾ, ਮਤਲਬ ਕਿ ਮੈਮ ਆਪਣੇ ਕੰਮ ਨੂੰ ਲੈ ਕੇ ਬੜੇ ਪ੍ਰੋਫੈਸ਼ਨਲ ਨੇ, ਆਪਣੀ ਸਿਹਤ ਨੂੰ ਲੈ ਕੇ ਬੜੇ ਪ੍ਰੋਫੈਸ਼ਨਲ ਨੇ, ਡਾਈਟ ਨੂੰ ਲੈ ਕੇ ਬਹੁਤ ਪ੍ਰੋਫੈਸ਼ਨਲ ਨੇ, ਫੈਮਿਲੀ ਟਾਈਮ ਦੇਣਾ ਉਹ ਵੀ ਉਹਨਾਂ ਨੇ ਰੱਖਿਆ ਹੋਇਆ ਨਾ।
ਜੀ, ਬਹੁਤ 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 ਉਹ ਯਾਰ
ਸ਼ਾਇਦ ਇਹਨਾਂ ਚੀਜ਼ਾਂ ਤੋਂ ਇਲਾਵਾ ਕੋਈ ਹੋਰ ਚੀਜ਼ ਵੀ ਹੈਗੀ ਹੈ ਜਿਹੜੀ ਸਾਨੂੰ ਨਹੀਂ ਪਤਾ ਕਿ ਉਹਨਾਂ 'ਚ ਇਹ ਜ਼ਿਆਦਾ ਮਤਲਬ ਕਿ ਸਪੈਸ਼ਲ ਗੁਣ ਆ, ਇਹ ਹਰ ਇੱਕ ਕੁੜੀ ਨੂੰ ਸਿੱਖਣਾ ਚਾਹੀਦਾ, ਹਰ ਇੱਕ ਇਨਸਾਨ ਨੂੰ ਸਿੱਖਣਾ ਚਾਹੀਦਾ।
ਉਹਨਾਂ ਦੀ ਮਿਹਨਤ ਬਾਰੇ ਹੀ ਦੱਸਾਂਗਾ ਜੀ, ਕਿਉਂਕਿ ਮੈਂ ਤਾਂ ਪਹਿਲੀ ਵਾਰੀ ਸ਼ੂਟ ਕਰ ਰਿਹਾ ਉਹਨਾਂ ਨਾਲ, ਹੈ ਨਾ। ਤੇ ਸਾਡਾ ਫਸਟ ਡੇ ਸ਼ੂਟ, ਔਰ ਕੈਨੇਡਾ ਤੋਂ ਉਹਨਾਂ ਨੇ ਸੋਲਾਂ ਘੰਟੇ ਦੀ ਫਲਾਈਟ ਲੈ ਕੇ ਸਰ ਆਏ, ਇੱਥੇ ਲੈਂਡ ਕਰਨਾ ਸੀ ਔਰ ਨੌ ਵਜੇ ਸਾਡਾ ਕਾਲ ਟਾਈਮ ਸੀ। ਸੋ ਉਹ ਦਿੱਲੀ ਪਹੁੰਚੇ ਸੀ ਮੈਂ ਕਹਿੰਦਾ ਸਾਢੇ ਤਿੰਨ ਵਜੇ, ਔਰ ਦਿੱਲੀ ਤੋਂ ਚੰਡੀਗੜ੍ਹ ਟ੍ਰਾਂਸੀਸ਼ਨ ਫਲਾਈਟ ਸੀ, ਉਹ ਲੇਟ ਹੋ ਗਈ।
ਓਕੇ ਓਕੇ
ਸੋ ਉਹ ਹੋ ਗਈ ਸੱਤ ਵਜੇ she landed here and she checked into the hotel. She had ਇੱਕ ਘੰਟੇ ਦਾ workout in the gym and she was dot nine on set.
ਸਪਿਰਿਟ।
ਉਹ ਮਤਲਬ ਯਾਰ ਸੋਲਾਂ ਘੰਟੇ ਦੀ ਫਲਾਈਟ ਲੈ ਕੇ ਕੈਨੇਡਾ ਤੋਂ, ਤੁਸੀਂ ਸੋਚਦੇ ਹੋ ਮੈਂ ਦੋ ਘੰਟੇ ਅੱਖਾਂ ਬੰਦ ਕਰ ਲਾਂ ਬੈੱਡ ਤੇ, ਜੋ ਵੀ ਹੈ ਨਾ, ਦੈਟ ਥੋੜਾ ਜਿਹਾ, ਬਟ ਉਹਨਾਂ ਨੇ ਵਰਕਆਊਟ ਕਰਕੇ ਸੈੱਟ ਤੇ ਆਉਣਾ।
ਹੂੰ ਰਿਲੈਕਸ ਕਰਾਂ।
ਸੋ ਇਹ ਹੈਗਾ ਪੈਸ਼ਨ ਫॉर ਵਰਕਿੰਗ।
ਹੂੰ
ਉਸ ਤੋਂ ਬਾਅਦ ਇੰਨੀ ਫੈਮਿਲੀ ਐਕਸਟੈਂਡਡ ਕਰਨ ਦੇ ਬਾਵਜੂਦ ਆਪਣੇ ਆਪ ਨੂੰ ਉਸ ਤਰੀਕੇ ਨਾਲ ਦੇਖਣਾ ਔਰ ਦੂਸਰੇ ਨੂੰ ਦਿਖਾਣਾ, ਐਂਡ then ਇੱਕ ਬੱਚਾ ਇੱਕ ਉਹਨਾਂ ਦੇ ਅੰਦਰ
ਹੂੰ
ਹੂੰ ਹੂੰ
ਹੈ ਨਾ ਸਰ? ਮੈਂ ਤਾਂ ਐਜ਼ ਅ ਡਾਇਰੈਕਟਰ ਬੜਾ ਮਹਿਸੂਸ ਕੀਤਾ, ਕਿਉਂਕਿ ਜਦੋਂ ਪਹਿਲਾ ਸ਼ਾਟ ਵੀ ਕੀਤਾ, ਮੈਂ ਕਿਹਾ ਯੂਜੂਅਲੀ ਕੀ ਆਰਟਿਸਟ ਕਰਦੇ ਨੇ ਨਾ ਸਾਰੇ, ਯਾਰ ਮੈਂ ਸ਼ਾਟ ਦੇਖ ਲਾਂ ਕੀ ਆਇਆ।
ਹੂੰ
ਮੈਂ ਕਿਹਾ, you want to see the shot? I was like, you are the you are satisfied? I said, I'm pretty much satisfied.
ਹੂੰ
Why do I have to see?
Okay
So ਉਹ ਇਦਾਂ ਦਾ ਫੀਲ ਹੈ ਉਹਨਾਂ ਦਾ। ਅਗਰ ਕੁੜੀ ਨੂੰ ਤੁਸੀਂ ਕਹੋਗੇ ਸਿੱਖਣਾ ਕੀ ਚਾਹੀਦਾ ਉਹਨਾਂ ਤੋਂ, ਤਾਂ I think number one is a time management, ਜਿਹੜੀ ਸਾਰਿਆਂ ਨੂੰ ਸਿੱਖਣੀ ਚਾਹੀਦੀ ਉਹਨਾਂ ਤੋਂ।
okay ਹੂੰ
ਨੰਬਰ ਟੂ, ਗੱਲ ਕਰਨ ਦਾ ਸਲੀਕਾ।
ਓਕੇ
ਹਰ ਕੁੜੀ ਦਾ ਅੱਛਾ ਹੁੰਦਾ, ਪਰ ਕਈਆਂ ਦਾ ਹਾਰਸ਼ ਹੁੰਦਾ।
ਹੂੰ
ਉਹ ਚੀਜ਼ ਜ਼ਰੂਰ ਉਹਨਾਂ ਤੋਂ ਸਿੱਖਣੀ ਚਾਹੀਦੀ ਹੈ, ਉਹਨਾਂ ਦੀ ਗੱਲਬਾਤ ਤੋਂ, ਉਹਨਾਂ ਦੇ ਇੰਟਰਵਿਊਜ਼ ਤੋਂ।
ਸੋ ਓਕੇ ਸਰ, ਮਤਲਬ ਕਿ ਜੋ ਸਰ ਨੇ ਕਿਹਾ ਸਹੀ ਨੇ ਗੱਲਾਂ ਵੈਸੇ ਆਬਵੀਅਸਲੀ।
ਨਹੀਂ, ਗੱਲਾਂ ਸਹੀ ਨੇ।
ਹਾਂ ਹਾਂ
ਇੱਕ ਹੋਰ ਗੱਲ ਦੱਸਾਂ ਵੀ ਪੰਜਾਬੀ ਠੇਠ ਐਨੀ ਬੋਲਣੀ,
ਹੂੰ
ਹੋ ਯਾਰ,
ਡਾਇਲੌਗਸ ਵਗੈਰਾ, ਜੋ ਸਪੀਚ ਵਰਕ ਹੈ, ਉਹ ਇੰਨਾ ਵਧੀਆ ਕੀਤਾ ਹੋਇਆ, ਕਮਾਲ ਹੈ।
ਹੂੰ
ਔਰ
ਮਹਿਸੂਸ ਜ਼ਿਆਦਾ ਕਰਦੇ ਨੇ ਸੀਨ ਨੂੰ, ਡਾਇਲੌਗ ਨੂੰ।
ਹਾਂ
ਹੂੰ
ਮੈਂ ਭਾਜੀ ਇੱਦਾਂ ਸੀਨ ਦੇਖਿਆ, ਇੱਕ ਅਸੀਂ ਛੇ ਪੇਜ ਦਾ ਸੀਨ ਪਰਫਾਰਮ ਕੀਤਾ ਮੈਂ ਤੇ ਨੀਰੂ ਜੀ ਨੇ, though it was four page mine, two page Neeru ji, ਉਹ ਜਿਹੜਾ ਸਰ ਆਪਣਾ
ਓਕੇ ਜੀ ਜੀ ਓਕੇ
ਹਾਂਜੀ ਹਾਂਜੀ,
ਹਨਾ। ਤੇ ਉਹਨਾਂ ਨੇ ਇਦਾਂ ਦੇਖਿਆ, she like, I'm ready. I said, let's do the rehearsal that we can do, but dialogues, that's ready. ਐਡੇ ਐਡੇ ਵੱਡੇ dialogues ਨੇ।
ਓਕੇ
ਸੋ ਇੰਨਾ ਇੰਨਾ ਫਾਸਟ ਔਰ ਇੰਨਾ ਕਮਾਲ, ਫੈਂਟੈਸਟਿਕ।
ਬਹੁਤ ਵਧੀਆ।
ਸੋ ਇਹ ਉਹਨਾਂ ਦੀ ਤਾਰੀਫ ਹੈ ਜੀ, ਹੋਰ ਤਾਂ ਜਿੰਨੀ ਕਰੋ ਘੱਟ ਹੈ।
ਜੀ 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 ਜਿੰਨੀ ਕਰੋ ਘੱਟ ਆ। ਅਮ ਮੇਰਾ ਇੱਕ ਸਵਾਲ ਸੀਗਾ ਜਿਹੜਾ ਮੈਂ ਸੋਚਦੀ ਆ ਰਹੀ ਸੀ ਮੈਂ ਤੁਹਾਨੂੰ ਪੁੱਛਣਾ ਆ, ਲਾਈਕ ਸ਼ਾਇਦ ਇਹ ਹਰੇਕ ਲਈ ਹੋਏਗਾ ਜਿਹੜਾ ਡਾਇਰੈਕਟਰ ਤੇ ਐਕਟਰ ਹੋਏਗਾ। ਸੋ ਇਹ ਚੀਜ਼ਾਂ ਜਦੋਂ ਇਕੱਠੀਆਂ ਚੱਲਦੀਆਂ ਨਾ, ਇਹ ਈਜ਼ੀ ਰਹਿੰਦੀਆਂ ਜਾਂ ਟਫ ਰਹਿੰਦੀਆਂ ਆ ਤੁਹਾਡੇ ਲਈ? ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਦੋਂ ਫਿਲਮ ਦੇ ਵਿੱਚ ਕੰਮ ਵੀ ਕਰਨਾ ਹੈ ਤੇ ਉਹਨੂੰ ਡਾਇਰੈਕਟ ਵੀ ਕਰਨਾ ਹੈ?
ਸੋ ਮੈਂ ਨਾ ਕਦੀ ਉਹਦੇ ਉੱਤੇ ਇੰਨਾ ਜਾਂਦਾ ਨਹੀਂ, ਸੋਚਦਾ ਨਹੀਂ, but yes, it is very difficult.
ਹੂੰ okay Okay
But ਮੇਰੀ ਪ੍ਰੀ ਪ੍ਰੋਡਕਸ਼ਨ ਬਹੁਤ ਸਟਰੋਂਗ ਰਹਿੰਦੀ ਹੈ, ਇੰਨੀ ਸਟਰੋਂਗ ਰਹਿੰਦੀ ਹੈ ਕਿ ਗਿਆਰਾਂ ਤੋਂ ਇੱਕ ਦੇ ਵਿੱਚ ਕੀ ਕਰਨਾ ਮੈਨੂੰ ਪਤਾ ਹੈ, ਔਰ ਗਿਆਰਾਂ ਤੋਂ ਬਾਰਾਂ ਵਿੱਚ ਵੀ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ।
ਹੂੰ
ਸੋ ਵੈਨ I think ਪਹਿਲਾਂ ਆ ਕੇ ਅਸੀਂ ਸਾਰਾ, ਪਹਿਲਾਂ ਮੈਂ ਪੂਰਾ ਸੈੱਟ ਦੇ ਉੱਤੇ ਪੂਰਾ ਮੋਸ਼ਨ ਤਿਆਰ ਕਰਦਾ, ਫਿਰ ਮੈਂ ਜਾ ਕੇ ਤਿਆਰ ਹੁੰਦਾ ਜਦੋਂ ਮੈਂ ਐਕਟ ਵੀ ਕਰ ਰਿਹਾ ਹੁੰਦਾ, ਔਰ ਫਿਰ ਆਪਾਂ ਉਹਨੂੰ ਪਰਫਾਰਮ ਕਰਦੇ।
ਜਿਵੇਂ ਤੁਸੀਂ ਪਹਿਲਾਂ ਆਲਰੇਡੀ ਕਹਿ ਤਾ ਤੁਹਾਡਾ ਵਰਕ ਲਾਈਕ ਦੋ ਤਿੰਨ ਮਹੀਨੇ ਪਹਿਲਾਂ ਹੀ ਤੁਸੀਂ ਡੇਟਸ ਦੇ ਦਿੱਤੀਆਂ ਕਿਉਂਕਿ ਤੁਸੀਂ ਪ੍ਰਿਪੇਅਰ ਹੋ ਚੀਜ਼ ਨੂੰ ਲੈ ਕੇ, ਹੈ ਨਾ?
ਹਾਂਜੀ ਹਾਂਜੀ ਹਾਂ, ਮੈਂ ਮੈਂ ਦੱਸਣਾ, it has to be a professional ਯਾਰ,
ਔਰ ਰੋਜ਼
ਹੂੰ ਅੱਛਾ, ਕੰਮ ਕਰ
ਮਜ਼ਾਕ ਥੋੜੀ।
ਦਾ ਜਿਹੜਾ ਕੰਮ ਹੁੰਦਾ ਨਾ, ਜਿੱਦਾਂ ਅਸੀਂ ਗਏ ਸਵੇਰੇ, ਅੱਜ ਸਾਰੇ ਦਿਨ ਚ ਕੀ ਸ਼ੂਟ ਕਰਨਾ ਹੈ, ਉਹ ਇਹ ਦੱਸ ਦਿੰਦੇ ਆ।
ਹੂੰ ਹੂੰ
ਇਹ ਮੈਂ ਸੀਨ ਇਹ ਤੁਹਾਡਾ ਪਹਿਲਾਂ ਰੱਖਿਆ ਹੈ, ਇਹ ਇਸ ਤਰ੍ਹਾਂ ਹੋਏਗਾ ਸੀਨ, ਇਹਦੇ ਵਿੱਚ ਮੈਂ ਇਹ ਕਲੋਜ਼ ਅਪ ਲਾਂਗਾ, ਇਹ ਲੌਂਗ ਸ਼ਾਟ, ਮਤਲਬ ਸ਼ਾਟ ਡਿਵੀਜ਼ਨ ਤੱਕ ਇਹਨਾਂ ਨੇ ਪਹਿਲਾਂ ਕੀਤੀ ਹੁੰਦੀ।
ਓਕੇ, ਨਾਈਸ, ਠੀਕ ਹੈ।
ਬਹੁਤ ਜ਼ਰੂਰੀ ਹੈ। ਅਗਰ ਮੈਂ ਅਗਰ ਤੁਸੀਂ ਇਮੇਜਿਨ ਨਹੀਂ ਕਰ ਸਕਦੇ ਨਾ ਕਿਸੇ ਚੀਜ਼ ਨੂੰ, ਤੇ ਆਡੀਅੰਸ ਨੂੰ ਕੀ ਕਰਾਓਗੇ?
ਬਿਲਕੁਲ, ਆਪਣੇ ਆਪ ਨੂੰ ਪਤਾ ਹੋਣਾ ਚਾਹੀਦਾ ਵਟ ਵੀ ਆਰ।
ਤੁਹਾਡੀ ਅੱਖਾਂ ਬੰਦ ਕਰਕੇ ਪੂਰੀ ਫਿਲਮ ਅੱਖਾਂ ਸਾਹਮਣੇ ਚੱਲਣੀ ਚਾਹੀਦੀ ਹੈ, ਔਰ ਫਿਲਮ ਲਿਖੀ ਜਾਂ ਬਣਾਈ ਜਾਂਦੀ ਹੈ ਐਡਿਟ ਪੁਆਇੰਟ ਆਫ View ਤੋਂ।
ਜੀ।
ਤੁਸੀਂ ਬੋਲਿਆ ਤੁਹਾਡੇ ਕੱਟ ਤੋਂ ਬਾਅਦ ਮੇਰਾ ਲੱਗਣਾ ਹੈ, ਸੋ ਉਹ ਸਾਰੀ ਟੈਕਨੀਕਲ ਨੌਲੇਜ ਹੈ।
ਜਿਵੇਂ ਹੁਣ ਮੈਨੂੰ ਪਤਾ ਹੈ ਕਿ ਮੈਂ ਗੱਲ ਕਰ ਰਹੀ ਹਾਂ, ਮੈਂ ਐਡੀਟਰ ਨੂੰ ਦੱਸਣਾ ਹੈ ਕਿ ਇਹ ਚੰਕ ਲਗਾਣੇ ਆ ਬਈ ਤੁਸੀਂ, ਇਹ ਹੋਣੇ ਚਾਹੀਦੇ ਆ। ਸੋ ਇਹ ਮੇਰਾ ਕੰਮ ਆ, ਮਤਲਬ ਕਿ ਪਹਿਲੇ ਪ੍ਰਿਪੇਅਰ ਕਰ ਲਿਆ ਮੈਂ ਆਪਣੇ ਆਪ ਨੂੰ।
ਇਹ ਕੁੜੀ ਇੰਨੀ ਕਿਊਟ ਤੇ ਬਿਊਟੀਫੁਲ ਹੈ ਨਾ, ਮੈਂ ਸੱਚੀ ਦੱਸ ਰਿਹਾ, ਇਹ ਲਵਾ ਲਿਓ।
ਸਾਰੇ ਠੀਕ ਹੈ। ਸਰ, ਮੈਂ ਤੁਹਾਨੂੰ ਸਵਾਲ ਪੁੱਛਣਾ ਚਾਹਾਂਗੀ, ਤੁਸੀਂ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਬਹੁਤ ਸਾਰੇ ਕਿਰਦਾਰ ਨਿਭਾ ਚੁੱਕੇ ਹੋ, ਹਜੇ ਹੋਰ ਵੀ ਬਹੁਤ ਕੰਮ ਕਰਨਾ, ਬਟ ਦਿਲੀ ਤਮੰਨਾ ਹੈਗੀ ਕੋਈ ਅ, ਕੁਝ ਰਹਿ ਗਿਆ ਕਰੈਕਟਰ ਕਰਨ ਵਾਲਾ ਵੀ ਇਹ ਕਰੈਕਟਰ ਮੈਂ ਕਰਨਾ ਚਾਹੁੰਦਾ ਆ, ਇਦਾਂ ਦੀ ਦਿਲੀ ਤਮੰਨਾ ਹੈ ਕੋਈ?
ਤੇ ਹਾਲੇ ਤਾਂ ਕੀਤਾ ਹੀ ਕੁਛ ਨਹੀਂ ਹੈ।
ਹੂੰ
ਹਾਲੇ ਤਾਂ ਮਤਲਬ ਅਹ,
ਦੋ ਸੌ ਫਿਲਮਾਂ ਸਰ ਹੋ ਗਈਆਂ ਨੇ ਤੁਹਾਡੀਆਂ।
ਨਹੀਂ ਨਹੀਂ, ਦੋ ਸੌ ਫਿਲਮਾਂ ਤਾਂ ਨਹੀਂ ਹੋਈਆਂ, ਮੇਰਾ ਖਿਆਲ ਹੈ ਦੋ ਸੌ ਤੋਂ ਥੋੜ੍ਹੀਆਂ ਘੱਟ ਹੀ ਹੈ, ਪਰ ਫਿਰ ਵੀ ਦੇਖਿਆ ਜਾਏ ਤੇ ਦੋ ਸੌ ਵੀ ਕੈਰੈਕਟਰ ਕੋਈ ਬਹੁਤ ਜ਼ਿਆਦਾ ਕੈਰੈਕਟਰ ਨਹੀਂ ਹੈ।
ਅੱਛਾ ਜੀ।
ਹਾਂਜੀ, ਤੇ ਹਾਲੇ ਤਾਂ ਬਹੁਤ ਕੁਝ ਕਰਨ ਨੂੰ ਪਿਆ ਹੈ।
ਵੈਸੇ ਕੋਈ ਤੁਹਾਡਾ ਇੱਕ ਇੱਛਾ ਇੱਕ ਹੁੰਦੀ, ਮੈਨੂੰ ਵੀ ਦੱਸੋ ਸਰ, ਮੈਂ ਵੀ ਲਿਖਾਂ ਐਸਾ ਕੁਝ ਕਿ ਯਾਰ ਮੈਂ you know ਮੈਨੂੰ ਮਿਲ ਜਾਏ ਨਾ ਕਿਤੇ, ਮਜ਼ਾ ਆ ਜਾਏ।
ਇੱਛਾ ਨਹੀਂ ਹੁੰਦੀ ਇੱਕ ਹੈ ਨਾ ਵੀ ਇਦਾਂ ਦਾ ਕਰੈਕਟਰ ਕਰਨਾ ਚਾਹੁੰਦਾ ਆ।
ਜਿਹੜੇ ਮਤਲਬ ਪਿੰਡਾਂ ਦੇ ਕਰੈਕਟਰ ਹੁੰਦੇ ਆ, ਉਸ ਤਰ੍ਹਾਂ ਦੇ ਕੋਈ ਵੀ ਕੈਰੈਕਟਰ, ਚਾਹੇ ਉਹ ਨੈਗੇਟਿਵ ਹੋਏ ਚਾਹੇ ਪੋਜ਼ਿਟਿਵ ਹੋਏ, ਇਹ ਜਿਹੇ ਕਰਕੇ ਮਜ਼ਾ ਆਉਂਦਾ।
ਹੂੰ ਮੈਂ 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 ਦੱਸਾਂ, ਮੈਨੂੰ ਮੈਨੂੰ ਇਹ ਲੱਗਦਾ ਐਜ਼ ਅ ਡਾਇਰੈਕਟਰ ਰਾਈਟਰ ਕਿ ਮੈਂ ਤੁਹਾਡੇ ਤੋਂ ਇੱਕ ਕਰੈਕਟਰ ਅਗਰ ਜਿਵੇਂ ਮੈਨੂੰ ਵਿਜ਼ਨ ਜੋ ਹੁੰਦਾ ਤੇ ਮੈਂ ਨਰਿੰਦਰ ਮੋਦੀ ਜੀ ਦਾ ਕਰਾਉਣਾ ਚਾਹਾਂਗਾ।
ਪਿੰਡਾਂ ਦੇ ਵਿੱਚ ਬਹੁਤ। ਓਕੇ,
ਤਾਂ ਮੈਨੂੰ ਲੱਗਦਾ he can pull it off pretty well.
ਚਲੋ, ਕੋਸ਼ਿਸ਼ ਕਰਾਂਗੇ ਜੋ ਵੀ।
ਮੈਨੂੰ ਲੱਗਦਾ ਹੈ he has that aura.
ਕੋਈ ਗੱਲ
ਡਨ ਸਰ,
ਯਾਰ ਕਿੱਥੇ
ਹਾਂ, ਕੋਈ ਗੱਲ ਨਹੀਂ।
ਡਨ ਜੀ।
ਹਾਂ, ਠੀਕ ਹੈ।
ਚਲੋ ਜੀ, ਠੀਕ ਹੈ। Thank you so much sir, all the very very best for the upcoming projects as well.
Thank you so much.
ਤੁਹਾਡੀ ਫਿਲਮ ਜਿਹੜੀ ਆ ਚੌਪਾਲ ਤੇ ਆ ਰਹੀ ਆ, so thank you so much.
Thank you, thank thank you ਜੀ, thank you,
And one eighty two countries ਦੇ ਉੱਤੇ ਚੌਪਾਲ ਦੇ ਉੱਤੇ raduaa returns ਆ ਰਹੀ ਹੈ, ਆ ਚੁੱਕੀ ਹੈ।
Countries ਦੇ ਵਿੱਚ ਜੀ
Please go and watch, enjoy ਕਰੋ ਉਹਨੂੰ।
ਜੀ, thank you so much.
ਬਿਲਕੁਲ, thank you, thank.
ਜਿਹੜੇ ਰਹਿ ਗਏ ਸੀ ਦੇਖਣ ਨੂੰ, ਠੀਕ ਹੈ ਜੀ, ਉਹ ਵੀ ਦੇਖ ਲੈਣ ਤੇ ਜਿਨ੍ਹਾਂ ਨੇ ਦੇਖੀ ਹੋਈ ਆ ਉਹ ਵੀ ਦੇਖ ਲੈਣ। Thank you so much.